ਹਸਤਾਲ ਬਣਿਆ ਜੰਗ ਦਾ ਮੈਦਾਨੋਂ ਦੱਸਿਏ ਬਾਬਾ ਨਾਨਕ ਦੀ ਨਗਰੀ ਤੇ ਸਥਿਤ ਸੁਲਤਾਨਪੁਰ ਲੋਧੀ ਦੇ ਸਿਵਰ ਹਸਪਤਾਲ ਦੀ ਐਮਰਜੈਂਸੀ ਵਿੱਚ ਕੱਲ ਰਾਤ ਦੋ ਧਿਰਾਂ ਵਿੱਚ ਕਾਲੇ ਝਟਕ ਹੋ ਗਈ। ਇਹ ਝਟਕ ਨੇ ਖੂਨੀ ਰੂਪ ਧਾਰਨ ਕਰ ਲਿਆ। ਹਸਤਾਲ ਜੰਗ ਦਾ ਮੈਦਾਨ ਬਣਿਆ ਦਿਖਿਆ ਜਿੱਥੇ ਕਿ ਹਥਿਆਰਾਂ ਦੀ ਚਮਕ ਦੇ ਨਾਲ ਹਲਚਲ ਮਚ ਗਈ। ਇਲਾਜ ਦੇ ਲਈ ਆਏ ਨੌਜਵਾਨ ਉੱਤੇ ਦੂਸਰੀ ਧਿਰ ਨੇ ਹਸਪਤਾਲ ਦੇ ਅੰਦਰ ਹੀ ਹਮਲਾ ਕਰ ਦਿੱਤਾ। ਦੋਸ਼ ਲਗਾਇਆ ਗਿਆ ਕਿ 50000 ਰੁਪਏ ਦੀ ਨਗਦੀ ਅਤੇ ਚੈਣ ਦੀ ਲੁੱਟ ਗਈ ਸੀ। કુલ ਚਾਰ ਨੌਜਵਾਨ ਹੋਏ ਜ਼ਖਮੀ, ਦੋਨੋਂ ਰੈਫਰ ਕੀਤਾ ਗਿਆ ਸਟਾਫ ਨੇ ਕਮਰੇ ਦੇ ਵਿੱਚ ਛੁਪ ਕੇ ਬਚਾਈ ਆਪਣੀ ਜੀ। ਪੀਐਸਆਈ ਹਰਜਿੰਦਰ ਸਿੰਘ ਨੇ ਕੀ ਕੁਝ ਦੱਸਿਆ ਤੁਸੀਂ ਆਪ ਵੀ ਦੇਖੋ ਤੁਸਨੋ। ਮੈਡਮ ਡਾਕਟਰ ਨਮਨੀ ਸਿੰਘ ਹੈਗਾ ਮੈਂ ਔਨ ਡਿਊਟੀ ਮੈਡੀਕਲ ਅਫਸਰ ਹੈਗਾ ਮੈਂ। ਹਸਪੀਟਲ 'ਚ ਇਸ ਟਾਈਮ ਘੰਟਾ ਪਹਿਲਾਂ ਇੱਕ ਕੇਸ ਹੋਇਆ ਕਿ ਇੱਕ ਪਾਰਟੀ ਆਈ ਸੀ, ਪਰਚਾ ਵਗੈਰਾ ਘਟਾਣਾ ਆਈ ਪਈ ਸੀ। ਤੇ اپوزਿਟ پارٹی ਆ ਕੇ ਉਹਨਾਂ ਨੇ ਪੂਰਾ ਇੱਥੇ ਗੁੰਡਾਗਰਦੀ ਪੂਰਾ ਇੱਥੇ ਫੁੰ ਘਰਾਬਾ ਫੈਲਾ ਹਲਾਤਾ ਪੂਰਾ ਹਸਪੀਟਲ ਦਾ ਮਾਹੌਲ ਖਰਾਬ ਖਰਾਬ ਕਰ ਦਿੱਤਾ ਪੇਸ਼ੈਂਟ ਵਗੈਰਾ ਸਭ ਡਰ ਗਏ ਤੇ ਉਹਨਾਂ ਚੋਂ ਅਸੀਂ 2 ਜਣੇ ਰੱਖ ਲੈ ਗਏ ਤੇ 2 ਜਣੇ ਅਸੀਂ ਰੈਫਰ ਕਰ ਦਿੱਤੇ ਬਾਕੀ ਪੁਲਿਸ ਵਾਰ ਇਨਫੋਰਮੇਸ਼ਨ ਦਿੱਤੀ ਆ ਓਨ ਦਾ ਸਪੋਟ ਪੁਲਿਸ ਨੂੰ ਬੁਲਾ ਲਿਆ ਸੀ ਤੇ ਉਹ ਹੁਣ ਆਪਣੇ ਮੈਨੇਜ ਕਰ ਲੈਣਗੇ ਕਿੰਨੇ ਜਣੇ ਦਾਖਲ ਹੋਏ 2 ਜਣੇ ਦਾਖਲ ਹੋਏਗੇ ਕੀ ਕੀ ਨਾਮ ਹੈ ਜਿਹੜੇ ਜਿਹੜੇ ਦਾਖਲ ਹੋਏ ਜਿਹੜੇ ਜਿਹੜੇ ਰੈਫਰ ਹੋਏ 2 ਜਣੇ ਜਿਹੜੇ ਦਾਖਲ ਹੋਏ ਉਹਨਾਂ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਹੈਗਾ ਤੇ ਹ ਜਿਹੜੇ ਰੈਫਰ ਹੋਏ ਆ ਉਹ ਵਰੁਣ ਹੈਗਾ ਤਰਛ ਦੀ ਪਹਿਲਾਂ ਸਾਰਾ ਘਟਨਾਕ੍ਰਮ ਦੁਬਾਰਾ ਤੋਂ ਜਿਹੜਾ ਵਾਪਰਿਆ ਉਹ ਹਸਪਤਾਲ ਦੇ ਅੰਦਰ ਵਾਪਰੇ ਜੀ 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 ਐਮਰਜੈਂਸੀ ਤੇ ਸਾਹਮਣੇ ਹੈਗਾ ਇਹਨਾਂ ਨੇ ਪੂਰਾ ਉੱਥੇ ਮਤਲਬ ਬਹੁਤ ਜ਼ਿਆਦਾ ਇਹਨਾਂ ਨੇ ਹੋਂ ਖਰਾਬ ਹੋ ਦਿੱਤਾ ਆਪਸ ਵਿੱਚ ਬਹੁਤ ਲੜੇ ਹੈਗੇ ਉਸ ਤੋਂ ਬਾਅਦ ਫਿਰ ਪੁਲਿਸ ਕੋਈ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਮੀਡੀਏਟਲੀ ਫੋਨ ਕਰ ਦਿੱਤਾ ਸੀ ਪੀਸੀਆਰ ਨੂੰ ਫੋਨ ਕਰਦੇ ਰੇ ਨਾਈਟ ਡਿਊਟੀ ਤੇ ਹੈਗੇ ਸੀ ਐਸਆਈ ਅਸੀਂ ਫੋਨ ਕਰ ਦਿੱਤਾ ਸੀ ਉਹਨਾਂ ਨੂੰ ਉਹ ਵਿਦਿਨ 10 ਤੋਂ 15 ਮਿੰਟਸ ਆ ਗਏ ਸੀ ਇਹ ਪੂਰਾ ਘਟਨਾਕ੍ਰਮ ਵਾਪਰੇ ਸਰ ਮੇਰਾ ਨਾਮ ਅਰਸ਼ਦੀਪ ਸਿੰਘ ਪਿੰਡ ਜ ਮੈਂ ਸਾਰ ਬੀਦੀਪੁਰੋਂ ਗੋਬੀ ਲੈਣ ਸੀ ਮੈਂ ਫਤਿਹੀ ਵਾਗੇ ਆਉਂਦਾ ਸੀ ਤੇ ਸੋਨੂੰ ਸਾਡੇ ਪਿੰਡੋ ਜੱਬੋ ਵਾਲੋਂ ਉਹਨੇ ਮੈਨੂੰ ਫੋਨ ਲਾ ਕੇ ਸੱਦੇ ਆ ਕੇ ਕਹਿੰਦਾ ਆ ਜਾ ਇੱਥੇ ਪਾਪਾ ਦੁਕਾਨੇ ਆ ਤੇ ਆ ਜਾ ਦੁਕਾਨੇ ਅਸੀਂ ਉੱਥੇ ਗਏ ਤੇ ਸਾਡੇ ਕੋਲ ਪਹਗੇ ਵਰਨ ਖੱਤਰੀ ਤੇ ਮੰਨਾ ਤੇ ਹੋਰ ਚਾਰ ਪੰਜ ਜਣੇ ਬੰਦੇ ਆਨ ਨੌਨ ਸੀਗੇ ਉਹਨਾਂ ਨੇ ਮੇਰੇ ਸਿਰ ਤੇ ਚੀਚਾ ਮਾਰਿਆ ਤੇ ਮੈਂ ਉਥੋਂ ਬਾਅਦ ਜਦੋਂ ਇੱਥੇ ਆਇਆ ਤੇ ਮੇਰੇ ਵੀ ਇੱਥੇ ਮਦਰ ਆਏ ਇੱਥੇ ਆ ਕੇ ਫੇਰ ਸਾਡਾ ਉਹ ਉਹਨਾਂ ਨੇ ਸਾਡਾ ਸਵੇਰ ਸਵੇਰ ਕੁੱਟ ਮਾਰ ਕੀਤੀ ਤੇ ਉਹ سٹੌ ਲਗਾ ਰਹੇ ਕਿ ਤੁਹਾਡੇ ਬੰਦੇ ਜਿਹੜੇ ਫਰੋਤੀ ਦੀ ਮੰਗ ਕਰ ਰਹੇ ਸੀਗੇ ਨਹੀਂ ਸਰ ਕੋਈ ਫਰੋਤੀ ਨਹੀਂ ਸਰ ਮੈਂ ਜੀਵਿਦਾਰ ਬੰਦਾ ਵਾਂ ਸਰ ਮੈਨੂੰ ਫਰੋਤੀ ਦੀ ਕਿ ਲੋੜ ਆ ਸਰ ਮੈਂ ਤਾਂ ਆਪਦੇ ਆਪ ਬਾਈ ਕਰਦਾ ਵਾਂ ਤਾਂ ਆਪਦੀ ਕਮਾ ਕੇ ਖਾਣਾ ਸਰ ਨਹੀਂ ਉਹ ਭੁਜੀ ਪਾਰਟੀ ਦਾ ਦੋਸ਼ ਹੈ ਨਾ ਸਰ ਉਹ ਦੋਸ਼ ਲਾਈ ਜਾਣਾ ਸਾਰਾ ਆਪਾਂ ਕੋਈ ਫਰੋਤੀ ਨਾ ਮੰਗੀ ਆ ਤੇ ਨਾ ਆਪਾਂ ਲੋੜੀ ਸਰ ਪਰ ਗੁੰਦਾ ਕਰਦੀ ਤਾਂ ਨੰਗਾ ਨਾਜ ਤਾਂ ਸਿਵਲ ਹਸਪਤਾਲ ਜੋ ਹੋਇਆ ਉਹ ਕਿਹਨੇ ਸਰ ਇਹਨਾਂ ਨੇ ਇਹਨਾਂ ਦੇ ਬੰਦੇ ਹੀ ਸੀਗੇ ਸਾਰੇ ਉਹ ਕਹ ਰਹੇ ਕਿ ਤੇ ਆਜੇ ਸਰ ਉਹਨਾਂ ਨੇ ਕਹਿਣਾ ਹੀ ਆ ਜੀ ਮੈਂ ਤਾਂ ਉੱਤੇ ਲੁਕਿਆ ਪਿਆ ਨਹੀਂ ਤਾਂ ਉਹਨਾਂ ਨੂੰ ਪੁੱਛ ਲੋ ਜੀ ਕੀ ਗੱਲ ਹੋਈ ਸਰ ਸੌਰੀ ਕੋਈ ਘਟਨਾ ਕਰਾਂ ਵਾਪਸ ਪਾਜੀ ਮੇਰਾ ਨਾਮ ਵਰੁਣ ਖਤਰੀ ਹੈ ਪਾਜੀ ਮੈਂ ਸੁਲਤਾਨਪੁਰ ਲੋਧੀ ਕੋਈ ਕਮਿਊਨੀਕੇਸ਼ਨ ਦਾ ਕੰਮ ਕਰਦਾ ਪਾਜੀ ਮੈਨੂੰ ਨਾ 6 ਮਹੀਨੇ ਪਹਿਲਾਂ ਜਨਵਰੀ ਚ ਕਾਲ ਆਈ ਸੀ 1 ਲੱਖ ਰੁਪਏ ਦੀ ਮੰਗੀ ਮੈਨੂੰ ਕਪੂਰਥਲਾ ਜ਼ਿਲ੍ਹੇ ਚ ਅੱਛਾ ਤਾਂ ਮੈਂ ਕਰੋੜ ਇਗਨੋਰ ਕਰ ਦਿੱਤੀ ਪਾਜੀ ਉਹ ਉਸ ਤੋਂ ਬਾਅਦ ਮੈਨੂੰ ਕਾਲ ਨਹੀਂ ਆਈ ਲੱਖ ਰੁਪਏ ਰੁਪਏ ਦੀ ਮੰਗੀ ਉਸ ਤੋਂ ਬਾਅਦ ਨਾ ਅੱਜ ਦੀ ਗੱਲ ਆ ਮੈਂ ਇਹ ਪਾਜੀ ਦੀ ਪਾਰਟੀ ਸੀ ਤੇ ਅਸੀਂ ਬੈਠਾ ਡਰਿੰਕ ਕਰ ਰਹੇ ਸੀ ਪਾਜੀ ਉੱਥੇ 7-8 ਬੰਦੇ ਆਏ ਪਾਜੀ ਦੱਤਰ ਲੈ ਕੇ ਇਹ ਪਾਜੀ ਦਾ ਆਫਿਸ ਆ ਇੱਥੇ ਉੱਥੇ ਹੀ ਬੈਠੇ ਵੇਖ ਰ ਉੱਤੇ ਬੈਠੇ ਪਾਣੀ ਡ੍ਰਿੰਕ ਕਰ ਰਹੀ ਭਾਜੀ ਇਹੀ 7-8 ਬੰਦੇ ਆ ਭਾਜੀ ਇਹ ਕਾਊਂਟਰ ਤੇ ਬੈਠੇ ਮੇਨ ਆਫਿਸ ਆਪਣੀ ਕਦੀ ਤੇ ਮੈਂ ਪਿਛੇ ਬੈਠਾ ਭਾਜੀ ਤੇ ਇਹਨਾਂ ਦੇ ਕੰਮ ਕਰਨ ਵਾਲੇ ਦੋ ਬੰਦੇ ਨਾਲ ਬੈਠੇ ਸੀ ਉਹਨਾਂ ਆ ਕੇ ਮੇਰੀ ਪਹਿਲਾਂ ਕੋਈ ਆ ਕੇ ਚਾਹ ਲਈ ਘੜੇ ਤੋਂ ਮੈਂ ਉੱਠ ਕੇ ਭਾਈ ਪੁੱਛਿਆ ਕੌਣ ਹੈ ਤੁਸੀਂ ਤੇ ਕਹਿੰਦੇ ਕਿ ਤੁਹਾਨੂੰ ਚੇਤਾ ਬੁੱਲ ਗਿਆ ਕੌਣਾ ਸੀ ਲੱਖ ਰੁਪਏ ਮੰਗਿਆ ਸੀ ਉਸ ਤੋਂ ਬਾਅਦ ਉਹ ਇੰਨੀ ਗੱਲ ਹੋਈ ਭਾਜੀ ਭਾਈ ਨੇ ਪੁੱਛਿਆ ਕਿ ਓਏ ਇਹ ਕੀ ਕਰਦੇ ਹੋ ਤੁਸੀਂ ਇੰਨੀ ਗੱਲ ਕਹੀ ਉਹਨਾਂ ਦਾ ਦਸਤਰਪਾਈ ਮਾਰਨੇ ਸ਼ੁਰੂ ਕਰਤੇ ਸਾਨੂੰ ਮਤਲਬ ਮੌਖੇ ਨੇ ਤਾਂ ਕੁਝ ਕਰਨ ਦਾ ਉਹਨਾਂ ਭਾਜੀ ਦਸਤਰ ਵੱਜੇ ਇਹਨਾਂ ਦੇ ਮੁੰਡ ਉਹ ਦਾਤਰ ਵਜੇ ਪਾਜੀ ਮੈਂ ਪਿੱਛੇ ਹੀ ਪਾਜੀ ਮੈਂ ਬਚ ਗਿਆ ਉਹ ਦੁਕਾਨ ਭੰਨ ਕੇ ਚੈਨ ਲਾ ਕੇ ਪਾਜੀ ਦੇ ਘਰੋਂ ਚੋ 2000 ਰੁਪਏ ਲੈ ਕੇ ਮੇਕੋ ਮੁਦਰੀਆਂ ਮਰੀਆਂ ਦਾਮ ਬਚੀਆਂ ਕਿਉਂਕਿ ਮਰੇ ਹੱਥ ਪਿੱਛੇ ਕਰ ਲਿਆ ਪਾਜੀ ਮੇਰੀ ਅਗਲੀ ਜੇ 50 ਰੁਪਏ ਦੀ 50 ਲੈ ਕੇ ਮੇਰੇ ਪਿੱਛੇ 10000 10000 ਮੇਕੋ ਬਚ ਗਿਆ ਪਾਜੀ ਚੱਲ ਗਏ ਪਾਜੀ ਉਸ ਤੋਂ ਬਾਅਦ ਪਾਜੀ ਹਸਪੀਟਲ ਹੀ ਆ ਗਏ ਪਾਜੀ ਭਿੰਦਾ ਵਧਰਾਉਣ ਅਸੀਂ ਦਾਖਲ ਕਰਾਉਣ ਦੇ ਪਾਜੀ ਹਸਪੀਟਲ ਹਸਪੀਟਲ ਦੇ ਕੈਮਰਾ ਰਿਕਾਰਡਿੰਗ ਕਢਾ ਕੇ ਦੇਖੋ ਪਾਜੀ ਅਸੀਂ ਪਰਚੀ ਕਟਾ ਰਹੇ ਪਾਜੀ ਫਿਰ ਪੇਮੈਂਟ ਕਰ ਰਹੇ ਸੀ ਉੱਥੇ ਦਾਤਰ ਮਾਰੇ ਸਾਰੇ ਭਾਈ ਸਟਾਫ ਦੇਖਦਾ ਜੋ ਵੀ ਹਸਪਤਲ ਦਾ ਵੀ ਮੌਕੇ ਤੇ ਜੋ ਪੇਸ਼ੈਂਟ ਸਾਰੇ ਦੇਖ ਰਹੀ ਕੈਮਰਾ ਰਿਕਾਰਡ ਹੈ ਭਾਈ ਦਾਤਰ ਮਾਰ ਕੇ ਫਿਰ ਕਹਿੰਦਾ ਤੈਨੂੰ ਹੁਣ ਬਾਅਦ ਚ ਦੇਖਾਂਗੇ ਜੀ ਇਹ ਗੱਲ ਕਹਿ ਕੇ ਚੱਲ ਗਏ ਭਜਾ ਸਾਡੀ ਬਾਹ ਤੇ ਟੱਢ ਨੇ ਲੋਕ ਸੀ ਕਿਹੜੇ ਇਲਾਕੇ ਦੇ ਭਾਜੀ ਪਹਿਲੋ 7-8 ਜਣੇ ਉੱਥੇ ਆਏ ਸੀ 8 ਤੋਂ 9 ਜਣੇ ਉੱਥੇ ਸੀ ਇੱਥੇ ਫਿਰ 7-8 ਜਣੇ ਆਏ ਜੀ ਭਾਜੀ ਕੌਣ ਲੋਕ ਉਹ ਭਾਜੀ ਭਾਜੀ ਨੂੰ ਪਤਾ ਭਾਜੀ ਨੂੰ ਕਿ ਭਾਜੀ ਕਹਿੰਦਾ ਮੈਂ ਜਾਣਦੇ ਆ ਨਾਮ ਜਾਣਦਾ ਉਹਨਾਂ ਦਾ ਕੋਈ ਮੈਂ ਤਾਂ ਭਾਈ ਜਾਣਦੇ ਨਹੀਂ ਮੈਂ ਇੱਥੇ ਰਹਿਣਾ ਨਹੀਂ ਭਾਜੀ ਇਹ ਬਾਹਰੋਂ ਆਇਆ ਹੋਇਆ ਤੁਸੀਂ ਕਿੰਨੇ ਸਾਲ ਬਾਅਦ ਬਾਹ ਮੈਂ ਭਾਜੀ ਦੁਬਈ ਮਲੇਸ਼ੀਆ ਦੋਨੇ ਜਗ੍ਹਾ ਰਹਣਾ। ਮਨ ਲਗਾਤਾਰ ਫਰੋਤੀ ਆਈ ਸੀ ਤੇ ਮੈਨੂੰ ਭਾਜੀ 6 ਮਹੀਨੇ ਪਹਿਲਾਂ ਫਰੋਤੀ 23 ਜਨਵਰੀ ਚ ਵਜੇ। ਮੈਂ ਉਹ ਇਗਨੋਰ ਕਰਤੀ ਮੈਂ ਕਿਹਾ ਚਲ ਨਾਰਮਲ ਅੱਦੇ ਕੋਈ ਗੱਲ ਬਾਤ ਨਹੀਂ। ਤੇ ਅੱਜ ਉਹ ਰੋਣਾ ਮਾਰੀ ਆ ਕਹਿੰਦੇ ਕਿ ਤੁਮ ਚਤਪਲ ਕੋਣ ਨਹੀਂ। ਉਹ ਚੈਨ ਲਾ ਕੇ ਭਾਜੀ ਤੇ ਪੈਸੇ ਲਾ ਕੇ ਤੇ ਚੱਲ ਗਏ। ਤੇ ਉਹ ਭਾਜੀ ਕਹਿੰਦਾ ਮੈਨੂੰ ਜਾਣਦੇ ਭਾਈ ਨੂੰ ਪਤਾ ਕੋਣਾ। ਭਾਜੀ ਦਾਖਲ ਕਰਾਉਣ ਆਏ ਉਹਨਾਂ ਨੂੰ ਮੁਰਕਿਆ। ਮੈਂ ਤਾਂ ਭਾਜੀ ਨੂੰ ਦਾਖਲ ਕਰਾਉਣ ਆਇਆ ਸੀ। ਮੈਨੂੰ ਨਹੀਂ ਪਤਾ ਹੀ ਘੜੇ ਗੱਲ ਪੜਣਾ ਕਿਹੜੇ ਸਾਡੇ ਗੱਲ ਪੜਨ ਦਾ ਇੱਕ ਅਗੇ ਰੈਡੀ ਹੋ ਗਏ ਨੇ। ਆ ਪਾਜੀ ਮੇਰਾ ਵੱਡਾ ਮੇਰਾ ਵੱਡਾ ਭਾਜੀ ਆਇਆ ਸੀ ਇਹ ਦੱਤਰ ਮਾਰ ਲੱਗੇ ਸੀ ਮੈਂ ਕਿਹਾ ਇਹ ਦੱਤਰ ਮਾਰ ਲੱਗੇ ਬਾਹ ਗਿਆ ਕੀਤੀ ਮੈਂ ਤੇ ਮੇਰੀ ਬਾਤ ਆ ਪਜੀ ਵੀ ਉਹਨੇ ਆ ਕੇ ਹਮਲਾ ਕੀਤਾ ਪਾਜੀ ਇੱਥੇ ਬਾਹਰ ਅਮਰਜੈਂਸੀ ਸਾਹਮਣੇ ਪਾਜੀ ਆ ਅਮਰਜੈਂਸੀ ਹੌਸਪੀਟਲ ਸਾਰੇ ਕੈਮਰਾ ਦੇ ਵਿੱਚ ਨਾ ਸਾਰਾ ਪਾਜੀ ਅਮਰਜੈਂਸੀ ਦਾ ਕੈਮਰਾ ਕਢਾ ਕੇ ਦੇਖੋ ਮੜੇ ਇੱਥੇ ਦੇਖੋ ਕੀ ਹੋਇਆ ਉਹਨੇ ਇਹ ਸੁਲਤਾਨਪੁਰ ਲੋਧੀ ਦਾ ਮੈਂ ਪੁੱਛਣਾ ਚਾਹੁੰਦਾ ਪਾਜੀ ਐਸਐਚਓ ਡੀਐਸਪੀ ਨੂੰ ਇੱਥੋਂ ਦੇ ਨੂੰ ਕਿ ਪਾਜੀ ਸੁਲਤਾਨਪੁਰ ਲੋਧੀ ਦੇ ਇਹ ਵਾਲਾ ਪਾਜੀ ਕਿੰਨਾਂ ਦਾ ਇੱਥੇ ਨਾਇਆ ਕਰਨ ਪਾਜੀ ਗੱਲਾਂ ਚ ਆਣ ਕੇ ਮੁੰਡੇ ਆਣ ਕੇ ਦੇਖੋ ਕੀ ਕਰਦੇ ਜੇਲਾਂ ਅਹੀਂ ਬਸ ਇੱਥੇ ਨਾਇਆ ਕਰੀਏ ਪੰਜਾਬ ਭਾਜੀ ਬਾਹਰ ਰਹੀਏ ਭਗਵੰਤ ਮਾਨ ਨੂੰ ਪੁੱਛੋ ਅਹੀਂ ਦੁਕਾਨਾਂ ਬੰਦ ਕਰਾ ਇਹਨੋਂ ਵਧੀਆ ਕਾਲੀਆਂ ਸਾਰ ਕਾਲੀਆਂ ਸਾਰ 100 ਗੁਣਾ ਚੰਗੀ ਏ ਤੇ ਨਾਲੋਂ ਮੈਂ ਜੀ ਪਰਮਜੀਤ ਸਿੰਘ ਜੱਬੋਵਾਲ ਪੰਜਾਬ ਕਸਾਂਝ ਨੂੰ ਬਾਕੀ ਦਾ ਸੁਪਰ ਪ੍ਰਧਾਨ ਆ ਜੀ ਤੇ ਅੱਜ ਜਿਹੜਾ ਇੱਥੇ ਹਸਪਤਾਲ ਦੇ ਵਿੱਚ ਨੰਗਾ ਨਾਚ ਦੇਖਣ ਨੂੰ ਮਿਲਿਆ ਗੁੰਡਿਆਂ ਵੱਲੋਂ ਬਹੁਤ ਮਾੜੀ ਮੰਦਭਾਗੀ ਘਟਨਾ ਜੀ ਇਹ ਕੱਦਣਾ ਜੱਬੋਵਾਲ ਪਿੰਡ ਦੀ ਆ ਜੀ ਮੈਨੂੰ ਕੋਈ ਹੋ આજ ਤੋਂ ਮਤਲਬ ਹੁਣ ਤੋਂ 15 ਮਿੰਟ ਪਹਿਲਾਂ ਫੋਨ ਆਇਆ ਜੋ ਕਿ ਸਾਡਾ ਭਤੀਜਾ ਹਰਵਿੰਦਰ ਸਿੰਘ ਜੀ ਉਹ ਇੱਥੇ ਸੁਲਤਾਨਪੁਰ ਪੀਸੀਆ ਦਾ ਕੰਮ ਕਰਦਾ ਉਹਦੀ ਦੁਕਾਨ ਆ ਜੀ ਉਹਦੀ ਦੁਕਾਨ ਦੇ ਨਾਲ ਬੰਦਿਆਂ ਨੇ ਭੰਨੀ ਭੰਕੇ ਉਹਦੀਆਂ ਸੱਟਾਂ ਲਾਈਆਂ ਉਹ ਬੰਦਿਆਂ ਨੂੰ ਮੜ ਕੇ ਇੱਥੇ ਹਸਪਤਾਲ ਐਡਮਿਟ ਕਰਾਉਣ ਆਏ ਉਹਦੇ ਸਾਥੀ ਉਹ ਬੰਦਿਆਂ ਨੇ ਦੂਜਿਆਂ ਨੇ ਫਿਰ ਆ ਗਿਆ ਦੇਖੋ ਤੁਸੀਂ ਸਾਹਮਣੇ ਕੀ ਕੁਛ ਕੀਤਾ ਆ ਕੇ ਇੱਥੇ ਵੱਟੋ ਕੀ ਕੀ ਦੋਹਾਂ ਤਨਾ ਮੁੰਡਿਆਂ ਦੇ ਹੋਰ ਮੁਕੇ ਦੀ ਬਾਹ ਵੱਡੀ ਕੇਰੀ ਲੱਤ ਵੱਡੀ ਬਹੁਤ ਇਸ ਤਕਉਨ ਕਰਾ ਕੀਤਾ ਸ਼ਰੇ ਆਮ ਨੰਗਾ ਨਾਚ ਹੋਇਆ ਜੀ ਉਹ ਵੀ ਹਸਪਤਲ ਦੇ ਵਿੱਚ ਇਹਦੇ ਘਰ ਮੰਨਿਆਂ ਜਾਂ ਪਿੰਡ ਮੰਨਿਆਂ ਗੱਲ ਵੱਖਰੀ ਆ ਇੱਕ ਸਰਕਾਰੀ ਹੌਸਪੀਟਲ ਦੇ ਵਿੱਚ ਨੰਗਾ ਨਾਜ ਹੋਇਆ ਜੀ ਅੱਜ ਗੁੰਡਿਆਂ ਵੱਲੋਂ ਇੱਥੇ ਫਰੋਦੀ ਦਾ ਵੀ ਫਰੋਦੀ ਵੀ ਨਾਜ ਜੋੜ ਕੇ ਦੇਖਿਆ ਜਾ ਰਿਹਾ ਇਸ ਘਟਨਾ ਨੇ ਕਿਹਾ ਗੁੰਡਿਆਂ ਨੇ ਕਿ ਨੌਜਵਾਨ ਜਿਹੜਾ ਐਨਆਰਆਈ ਹੈ ਉਹਨੇ ਦੋਸ਼ ਲਾਇਆ ਕਿ ਉਸ ਨੂੰ 6 ਮਹੀਨੇ ਪਹਿਲਾਂ 1 ਲੱਖ ਰੁਪਏ ਦੀ ਫਰੋਦੀ ਵੀ ਮੰਗੀ ਗਈ ਸੀ ਤੇ ਉਹਨਾਂ ਅਰੋਪੀਆਂ ਨੇ ਜਿਹੜਾ ਘਟਨਾ ਨੂੰ ਅਨਜਾਨਾ ਦੱਸਿਆ ਦੇਖੋ ਜੀ ਇਹ ਰਥ ਆਪਣੇ ਸਾਹਮਣੇ ਆ ਸਭ ਕੁਝ ਫਰੋਦੀਆਂ ਲੀਆਂ ਮੰਗੀਆਂ ਦੀ ਆਮ ਦਿਨ ਪਰ ਦਿਨ ਮੈਨੂੰ ਲੱਗਦਾ ਵੀ ਅੱਜ ਤੋਂ ਸਾਲ ਤੋਂ ਪਹਿਲਾਂ ਜਿਹੜਾ ਮੁੰਡਾ ਹਰਜਿੰਦਰ ਸਿੰਘ ਤੋਂ ਉਹਨੂੰ ਇਹਦੀ ਦੁਕਾਨ ਤੇ ਵੀ ਇੱਕ ਗੁੰਡਾ ਆਇਆ ਸੀ ਉਹਨੇ ਪਰੋਤੀ ਮੰਗੀ ਸੀਗੀ ਉਦੋਂ ਭੱਜ ਪਚਾ ਹੋ ਗਿਆ ਪਰ ਅੱਜ ਇਹਨਾਂ ਨੇ ਸ਼ਰੇਆਮ ਉਹਦੀ ਦੁਕਾਨ ਭੰਨੀ ਆ ਦੁਕਾਨ ਭੰਨ ਕੇ ਜਿਹਦੇ ਵਿੱਚ ਦੇਖੋ ਜੀ ਮੈਂ ਆਪਾਂ ਕਿਸੇ ਤੋਂ ਡਰਦੇ ਨਹੀਂ ਗੇ ਜੋਸ਼ਲੀਤ ਬਾਦ ਇੱਕ ਜੱਬੂਵਾਲ ਦਾ ਮੁੰਡਾ ਜੋ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚੋਂ ਆਇਆ ਵਾ ਤੇ ਉਹ ਸੁਪਰ ਸਕਾ ਵੀ ਕਹਿੰਦੇ ਆ ਪਹਿਲਾਂ ਉਹ ਆਇਆ ਇੱਥੇ ਉਹਨੇ ਦੁਕਾਨ ਦੀ ਭੰਨ ਤੋੜ ਕੀਤੀ ਨਾਲ ਮੁੰਡਾ ਕਰਸ਼ਵਾ ਉਹ ਉਹਨਾਂ ਨੇ ਭੰਤੋੜ ਕਰਕੇ ਤੋਂ ਬਾਅਦ ਦੇ ਵਿੱਚ ਸਾਰਾ ਜਿਹੜਾ ਘਟਨਾ ਕਰਮ ਹੋਇਆ ਜੀ ਨੰਗਾ ਨਾ ਜਦੋਂ ਬਾਅਦ ਪਾਰਟੀ ਸਿੱਧੇ ਨਾਲ ਦੇ ਸਾਥੀ ਇਤਿਹਾਸਤਾ ਨੂੰ ਐਡਮਿਟ ਕਰਾਉਣ ਆਏ ਆ ਐਡਮਿਟ ਕਰਾਉਣ ਦੇ ਬਾਵਜੂਦ ਵੀ ਉਹਨਾਂ ਬੰਦਿਆਂ ਪਰਵਾਹ ਨਹੀਂ ਕੀਤੀ ਦੇਖੋ ਚਾਰ ਪਿਹੇ ਹਸਪਤਾਲ ਲਾਪਤ ਖੂਨ ਦੇ ਨਾਲ ਹੋਇਆ ਹੋਇਆ ਜੀ ਪਰ ਬਹੁਤ ਮੰਦ ਘੱਟ ਮਤਲਬ ਵੀ ਘਟਨਾ ਵਾਹੇ ਅਸੀਂ ਚਾਹੁੰਦੇ ਆ ਵੀ ਜਿਨ੍ਹਾਂ ਤੇ ਇਹ ਘਰ ਮਤਲਬ ਜਿਨ੍ਹਾਂ ਨੇ ਕਰਤੂਤ ਕੀਤੀ ਹੈ ਨਾ ਉਹਨਾਂ ਤੇ ਬੰਦੀ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੰਨ ਲਓ ਬੰਦਾ ਕਿ ਆ ਵੀ ਦੁਕਾਨ ਨਹੀਂ ਖੋਲੂਗਾ ਚਾਹੇ ਉਹ ਸ਼ਿਹਰੀ ਵਰਗਾ ਤੇ ਪਿੰਡੂ ਵਰਗਾ ਕੌਣ ਪਤਾ ਨਹੀਂ ਤੇ ਇਹੋ ਜਿਹੇ ਮੰਨ ਲਓ ਸਮਾਨ ਦੇਊਗਾ ਜੀ ਆਪਾਂ ਇੱਦਾਂ ਹੀ ਲੰਗਾ ਲਾਸ਼ ਕਰਨਾ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਤੇ ਇਹਨਾਂ ਜਿਨ੍ਹਾਂ ਨੇ ਨੰਗਾ ਮਚ ਕੀਤਾ ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਜੇ ਕਾਰਵਾਈ ਨਾ ਇਹਨਾਂ ਨੇ ਕੀਤੀ ਤੇ ਅਸੀਂ ਭਾਈ ਇਸ ਵਿਸ਼ੇ ਤੇ ਅਸੀਂ ਮੋਰਚਾ ਲਾਵਾਂਗੇ ਤੇ ਮੋਰਚੇ ਦੇ ਤਹਿਤ ਅਸੀਂ ਕਾਰਵਾਈ ਕਰਾਵਾਂਗੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਇਹ ਮੋਰਚਾ ਲਾਉਣਾ ਵੀ ਹਟਾਂਗੇ ਜਿਹੜੇ ਆਹ ਦੇਖੋ ਚਾਰਜ ਫਿਰੇ ਖੂਨ ਪੂਪੀਆਂ ਆਪ ਵੀਡੀਓ ਬਣਾ ਕੇ ਦੇਖੋ ਕਿਸ ਤਰ੍ਹਾਂ ਹੈ ਕੋਈ ਕੋਈ ਇਹਨੂੰ ਕਹੂਗਾ ਹਸਤਾਲਾ ਕੋਈ ਜੋ ਗੁੰਡਾ ਕਰਦੇ ਨੰਗਾ ਨਾਚ ਹੋਇਆ ਮੌਕੇ ਤੇ ਪਹੁੰਚੇ ਹੋ ਕੀ ਇਹ ਪੂਰਾ ਮਾਮਲਾ ਹੈ ਤੇ ਕੀ ਕਾਰਵਾਈ ਕਰਦੇ ਮਾਮਲਾ ਕੋਈ 9:30 9:00 ਵਜੇ 10:00 9:00 ਵਜੇ ਪਹਿਲਾਂ ਇਹਨਾਂ ਦੀ ਲੋਈਆਂ ਰੋਡ ਤੇ ਇੱਕ ਦੁਕਾਨ ਸੀ सोनू ਰੈਫਰਿਜਰੇਟਰ ਉੱਥੇ ਮੁੰਡੇ ਦੁਕਾਨ ਤੇ ਦੋ ਤਿੰਨ ਬੈਠੇ ਸੀਗੇ ਦੁਕਾਨ ਵਾਲੇ ਕੋਈ ਦੋਸਤ ਆਏ ਸੀਗੇ ਉਹ ਆਪਸ ਵਿੱਚ ਉੱਥੇ ਦੁਕਾਨ ਤੇ ਪਹਿਲਾਂ ਇਹਨਾਂ ਦੀ ਕੋਈ ਤੂਟਮਮਾ ਹੋਈ ਸੀ ਜਿਸ ਨੂੰ ਜਿਵੇਂ ਬੰਨੇ ਉਸ ਤੋਂ ਬਾਅਦ ਇਹ ਉਹਨਾਂ ਚੋ ਇੱਕ ਪਾਰਟੀ ਜਿਹੜੀ ਆ ਉਹ ਪਹਿਲਾਂ ਆ ਗਈ ਤੇ ਦਾਖਲ ਹੋਣ ਦੂਸਰੇ ਪਾਸੇ ਦੂਜੀ ਮੁੰਡ ਦੂਜੀ ਪਾਰਟੀ ਵਾਲੇ ਵੀ ਆ ਕੇ ਦਾਖਲ ਇਸ ਤੇ ਆਉਣ ਤੇ ਪਾਰਟੀ ਦੋਨੇ ਆਪਸ ਵਿੱਚ ਕੇ ਲੜ ਪਏ ਆ ਤੇ ਨਾ ਇਹਨਾਂ ਨੇ ਸੱਟਾ ਸੱਟਾਂ ਲੱਗੀਆਂ ਜਿਨ੍ਹਾਂ ਨੂੰ ਅਸੀਂ ਹੁਣ ਇਸ ਟਾਈਮ ਦਾਖਲ ਫਸਟ ਐਡਕਟ ਕਰਵਾ ਕੇ ਆਪਣੀ ਨਿਗਰਾਨੀ ਦੇ ਇਹ ਦੋ ਬੰਦੇ ਅਸੀਂ ਮਿੱਥੋਂ ਰੈਫਰ ਕਰਵਾਤੇ ਡਾਕਟਰ ਸਾਹਿਬ ਨੇ ਦੋ ਚ ਐਡਮਿਟ ਕਰ ਲਿਆ। ਉਹਨਾਂ ਹਸਪਤਾਲ ਦੇ ਮੁੰਡਾ ਕਰਦੇ ਲੰਗਾ ਨਾਲ ਹੋਇਆ ਪੂਰਾ ਖੂਨ ਨਾਲ ਲੱਤ ਪਸ ਰਿਹਾ। ਕਿ ਹੁਣ ਕਾਰਵਾਈ ਕੁ ਸਖਤ ਹੋ ਵੀ ਜੇ ਨਾ ਕਾਰਵਾਈ ਬਸ ਡਾਕਟਰ ਸਾਹਿਬ ਉਹ ਐਮ ਆਰ ਕੱਟ ਰਹੇ ਆ। ਐਮਐਲਆਰ ਕੱਟਣ ਤੋਂ ਬਾਅਦ ਵੀ ਆਪਾਂ ਇਹਨਾਂ ਦਾ ਬਿਆਨ ਲਿਖ ਕੇ ਜੀ ਡਾਕਟਰ ਸਾਹਿਬ ਉਹ ਵੀ ਕੋਈ ਕੰਪਲੇਟ ਦਿੱਤੀ ਗਈ ਹੈ ਇਸ ਵਾਰ ਨਹੀਂ ਹਜੇ ਨਹੀਂ ਹੈ ਜੋ ਆਪਣੇ ਉਹ ਡਾਕਟਰ ਜਿਹੜਾ ਇੰਜਰਡ ਉਹਨਾਂ ਦੀ ਐਮਐਲਆਰ ਕੱਟ ਰਿਹਾ ਹੈ